ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਅੱਜ ਬਣਾਉਣੇ ਆਪਾਂ ਮੂੰਗੀ ਮਸਰੀ ਦੀ ਦਾਲ। ਧੋ ਕੇ ਸਮਾਰ ਕੇ ਪਾਤੀ ਹੈ ਤੇ ਨੂਣ ਪਾਤਾ, ਹਲਦੀ ਪਾਤੀ ਤੇ ਲਓ ਜੀ, ਇੱਧਰ ਧਰਤੀ ਦਾਲ। ਇੱਧਰ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਗ੍ਰਾਈਂਡਰ ਕਰ ਲੈਣੇ ਇਹਦੇ ਵਿੱਚ ਹੀ। ਲਓ ਜੀ, ਹੁਣ ਇਹਦੀ ਬਹੁਤ ਸੁੱਖ ਹੋ ਗਿਆ ਮੈਨੂੰ, ਬਹੁਤ ਵਧੀਆ ਚੀਜ਼ ਬਣ ਗਈ ਆ। ਤੇ ਲਓ ਜੀ, ਗ੍ਰਾਈਂਡਰ ਕਰਕੇ ਹੁਣ ਇੱਧਰ ਮਸਾਲਾ ਭੁੰਨਦੇ ਆਪਾਂ। ਪਹਿਲਾਂ ਪਾ ਲਾਂਗੇ ਘਿਓ। ਘਿਓ ਮੂੰਗੀ ਦੀ ਮਸਰੀ ਦੀ ਦਾਲ ਨੂੰ ਜਾਂ ਮੂੰਗੀ ਦੀ ਨੂੰ ਮੈਂ ਦੇਸੀ ਘਿਓ ਦਾ ਹੀ ਤੜਕਾ ਲਗਾਉਂਦੀ ਹਾਂ ਫਿਰ। ਅਤੇ ਲਓ ਜੀ, ਦੋ ਚਮਚੇ ਪਾ ਲਏ ਨੇ। ਪਾ ਕੇ ਤੜਕਾ ਅਤੇ ਇਹਨੂੰ ਭੁੰਨਦੀ ਹਾਂ ਹੁਣ ਮੈਂ। ਪਹਿਲਾਂ ਗਰਮ ਹੋ ਜਾਵੇ, ਫਿਰ ਜੀਰਾ ਪਾਉਣੀ ਆ। ਅਤੇ ਲਓ ਜੀ, ਜੀਰਾ ਪਾਤਾ। ਇਹ ਜੀਰਾ ਪਾ ਕੇ ਹੁਣ ਜੀਰਾ ਭੁੰਨ ਲਈਏ ਪਹਿਲਾਂ ਅਤੇ ਉਸ ਤੋਂ ਬਾਅਦ ਫਿਰ ਮਸਾਲਾ ਪਾਤਾ। ਇਹ ਮਸਾਲਾ ਪਾ ਕੇ ਕੜਛੀ ਮੈਂ ਲਾਈ ਨਹੀਂ ਸੀਗੀ, ਦੂਜੀ ਕੱਢਦੀ ਹਾਂ ਮੈਂ। ਅਤੇ ਲਓ ਜੀ, ਹੁਣ ਉਹਨੂੰ ਹਿਲਾਉਂਦੀ ਹਾਂ, ਚੰਗੀ ਤਰ੍ਹਾਂ ਮਿਕਸ ਕਰਦੀ ਹਾਂ ਮੈਂ। ਅਤੇ ਬੱਦਲ ਵੀ ਦੇਖੋ ਕਿੰਨਾ ਹੋਇਆ ਪਿਆ, ਸ਼ਾਮ ਨੂੰ ਦੇ ਕਿੰਨਾ ਜ਼ਿਆਦਾ ਹੋਇਆ ਪਿਆ। ਹੁਣ ਦਾਲ ਬਣਾਈ ਸੀਗੀ ਮੈਂ ਸ਼ਾਮ ਨੂੰ, ਸੱਚ ਦਾਲ ਸ਼ਾਮ ਨੂੰ ਬਣਾਈ ਅਤੇ ਬੱਦਲ ਦੇਖੋ ਕਿੰਨਾ ਹੋ ਗਿਆ। ਇਹ ਨਹੀਂ ਪਤਾ ਸਵੇਰੇ ਮੀਂਹ ਆ ਜਾਵੇ, ਰਾਤ ਨੂੰ ਵੀ, ਹੁਣ ਇਹ ਪਤਾ ਹੀ ਨਹੀਂ ਲੱਗਦਾ ਮੀਂਹ ਮੂੰਹ ਦਾ। ਉੱਧਰ ਦਿਨ ਸਿਪ ਰਿਹਾ ਅਤੇ ਉੱਧਰ ਬੱਦਲ ਦਾ। ਅਤੇ ਹੁਣ ਮੈਂ ਕਹਿੰਦੀ ਸੀਗੀ ਕੱਪੜੇ ਧੋਣ ਨੂੰ, ਅਤੇ ਫਿਰ ਮੇਰਾ ਮਨ ਨਹੀਂ ਕਰਿਆ। ਹੁਣ ਸਵੇਰੇ ਧੋਊਂਗੀ, ਦੇਖੂੰਗੀ ਕੀ ਬਣਦਾ ਸਵੇਰੇ, ਜੇ ਬੱਦਲਵਾਈ ਨਾ ਹੋਈ ਮੀਂਹ। ਧੋਣੇ ਤਾਂ ਪੈਣੇ ਹੀ ਨੇ, ਫਿਰ ਅੰਦਰ ਪਾ ਦੂੰ। ਇੱਧਰ ਨੰਨੇ ਮੁੰਨੇ ਪਏ ਨੇ ਆਪਣੇ। ਇਹ ਨੰਨਾ ਪਿਆ ਸੁੱਤਾ ਦੁੱਧ ਪਾਣੀ ਪੀ ਕੇ, ਉੱਧਰ ਪਈ ਆ ਨੰਨੀ ਨੁੰਨੀ ਛੋਟੀ ਜੀ। ਹੁਣ ਨੰਨੀ ਚਲੀ ਗਈ ਸਾਡੀ, ਹੁਣ ਇਹ ਆ ਗਏ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਨੰਨੀ ਵਗ ਗਈ। ਅਤੇ ਇੱਧਰੋਂ ਮਸਾਲਾ ਦੇਖਣ ਲੱਗ ਗਈ ਸੀਗੀ ਮੈਂ। ਇੱਕ ਕੱਲ੍ਹ ਕਿਸੇ ਨੇ ਕਮੈਂਟ ਕੀਤਾ ਸੀਗਾ ਵੀ ਬਿੱਲੀਆਂ ਨੂੰ ਪਾਣੀ ਪਾ ਕੇ ਨਾ ਦੁੱਧ ਪਾਇਆ ਕਰੋ। ਲਓ ਜੀ ਭੈਣ ਜੀ, ਜੇ ਪਾਣੀ ਪਾ ਕੇ ਨਹੀਂ ਪਾਉਂਦੇ ਨੇ, ਗਾੜ੍ਹਾ ਹਾਜ਼ਮ ਨਹੀਂ ਆਉਂਦਾ, ਲੈਟਰੀਨਾਂ ਕਰਦੇ ਨੇ ਗੱਡੀ ਦੇ ਉੱਤੇ, ਉੱਧਰ ਸ਼ਟਰ ਵਾਲੇ ਸਾਰੇ ਗੰਦ ਪਾ ਦਿੰਦੇ ਨੇ। ਫਿਰ ਇਹ ਫਿਰ ਇਹਦੇ ਕਰਕੇ ਮੈਂ ਦੁੱਧ ਪਾਉਂਦੇ ਹਾਂ ਅਸੀਂ, ਅੱਧਾ ਦੁੱਧ ਪਾਉਂਦੇ ਹਾਂ, ਅੱਧਾ ਪਾਣੀ ਪਾਉਂਦੇ ਹਾਂ। ਪਹਿਲਾਂ ਮੈਂ ਤਾਂ ਨਿਰਾ ਪਾ ਦਿੰਦੀ ਸੀਗੀ, ਮੈਨੂੰ ਐਂ ਸੀਗਾ ਵੀ ਇਹ ਪਾਣੀ ਵਾਲਾ ਪਾਉਂਦੇ ਨੇ, ਮੈਂ ਨਿਰਾ, ਫਿਰ ਮੇਰੇ 'ਤੇ ਗਾਲਾਂ ਪੈ ਗਈਆਂ, ਕਹਿੰਦੇ ਨਿਰਾ ਨਾ ਪਾਇਆ ਕਰ, ਖਰਾਬ ਕਰਦਾ ਇਹਨਾਂ ਨੂੰ ਬੱਚਿਆਂ ਨੂੰ। ਅਤੇ ਲਓ ਜੀ, ਫਿਰ ਮੈਂ ਹੁਣ ਉੱਦਣ ਦਾ ਅਸੀਂ ਨਿਰਾ ਨਹੀਂ ਪਾਉਂਦੇ, ਪਾਣੀ ਪਾਉਂਦੇ ਹਾਂ। ਅਤੇ ਲਓ ਜੀ, ਨਾਲੇ ਰੋਟੀ ਪਾ ਦੇਣੀ ਆ, ਨਾਲੇ ਦੁੱਧ ਪਾ ਦੇਣੀ ਆ। ਹੁਣ ਰੋਟੀ ਵੀ ਖਾਣ ਲੱਗ ਗਏ ਇਹ। ਹੁਣ ਪਹਿਲਾਂ ਰੋਟੀ ਖਾਂਦੇ ਨੇ, ਉਸ ਤੋਂ ਬਾਅਦ ਦੁੱਧ ਪੀਂਦੇ ਨੇ। ਅਤੇ ਹੁਣ ਫਿਰ ਪਾਣੀ ਦਾ ਪਾਉਣਾ ਪੈਂਦਾ, ਖਰਾਬ ਹੁੰਦਾ ਕੰਮ, ਗੱਡੀ ਦੇ ਉੱਤੇ ਛੱਤ 'ਤੇ ਸਾਰੀ ਲਬੇੜ ਦਿੰਦੇ ਨੇ। ਅਤੇ ਲਓ ਜੀ, ਹੁਣ ਫਿਰ ਹੁਣ ਪਾ ਦੇਣੀ। ਹੁਣ ਦੋ ਦਿਨ ਦੇ ਫਿਰ ਆਉਣ ਲੱਗੇ ਨੇ। ਇੱਧਰ ਆਪਣੀ ਬਣ ਗਈ ਆ ਦਾਲ ਅਤੇ ਮਸਾਲਾ ਵੀ ਭੁੱਜ ਗਿਆ ਏ ਆਪਣਾ। ਅਤੇ ਲਓ ਜੀ, ਮੈਂ ਚਮਚੇ ਨਾਲੇ ਸਾਰਤਾ, ਕੜਛੀ ਲਈ ਉਹ ਨਹੀਂ, ਮਸਾਲਾ ਭੁੰਨ ਗਿਆ, ਇਹ ਦਾਲ ਉਬਲ ਗਈ, ਉੱਪਰ ਦੀ ਹੋ ਗਈ ਅੱਜ ਪਾਣੀ। ਅਤੇ ਲਓ ਜੀ, ਦਾਲ ਰਿੱਝ ਕੇ ਇੱਧਰ ਕਰ ਲਿਆ ਸੀਗਾ ਮੈਂ। ਹੁਣ ਇਹਦੇ ਵਿੱਚ ਰਲਾ ਦਾਂ, ਇਹ ਮਿਕਸ ਕਰਦਾ ਦਾਲ ਅਤੇ ਮਸਾਲਾ ਰਲਾ ਕੇ ਮਿਕਸ ਕਰ ਦਈਏ।
ਅਤੇ ਉਸ ਤੋਂ ਬਾਅਦ ਫਿਰ ਰੋਟੀ ਲਾਉਣੀ ਆ। ਬੇਟਾ ਉਹ ਲੇਟ ਆਉਂਦਾ। ਲਓ ਜੀ, ਬੇਟਾ ਆਇਆ ਸੀਗਾ ਲੇਟ। ਇਹ ਹੈਗੀ ਵੀਡੀਓ ਸਵੇਰ ਦੀ। ਹੁਣ ਗੱਡੀ ਲਿਜਾ ਰਿਹਾ, ਕਿਸੇ ਦੀ ਲਿਆਇਆ ਸੀਗਾ ਔਰ ਖੜਾ ਰਿਹਾ, ਹੁਣ ਕਢਾ ਰਿਹਾ ਇਹਦੇ ਨਾਲ ਇਹਦੇ ਨਾਲ ਕਢਾ ਰਿਹਾ। ਗੱਡੀ ਹੈਗੀ ਵੱਡੀ ਜ਼ਿਆਦੇ ਅਤੇ ਇੱਧਰ ਹੈਗਾ ਓਟਾ, ਇੱਧਰ ਟੈਂਟ ਲਾਤਾ ਦੂਰ ਤੱਕ ਕਿਤੇ, ਗੱਡੀ ਹੁਣ ਨਿਕਲਦੀ ਨਹੀਂ ਹੈਗੀ। ਵੀ ਲੈ ਦੱਸ, ਅੰਦਰ ਅੰਦਰ ਰੱਖ ਲਓ, ਐਡੀ ਦੂਰ ਤੱਕ ਲਗਾਤਾ, ਹੁਣ ਕੱਢਣੀ ਮਸਾਂ, ਇੱਕ ਵੱਡੀ ਹੈ, ਮਸਾਂ ਕਢਾਉਣੀ ਪਊਗੀ ਨਾਲ ਲੱਗ ਕੇ। ਇੱਧਰ ਗੱਡੀ ਖੜ੍ਹੀ ਹੈ, ਇੱਧਰ ਓਟਾ ਹੋ ਗਿਆ, ਮਸਾਂ ਲੰਘਦੀ ਆ। ਪਹਿਲਾਂ ਸਾਡੀ ਗੱਡੀ ਵੀ ਕੱਢਦੇ ਹੁੰਦੇ ਸੀਗੇ, ਇੱਕ ਦੋ ਵਾਰੀ ਓਟੇ ਦੇ ਵਿੱਚ ਫਸਾਤੀ ਇਹਨਾਂ ਨੇ ਗੱਡੀ ਦੇ। ਇੱਕ ਹੁਣ ਟੈਂਟ ਐਡੀ ਦੂਰ ਤੱਕ ਲਾਤਾ, ਉੱਧਰ ਟਰੈਕਟਰ ਖੜ੍ਹਾ, ਇਹ ਵੀ ਔਖਾ। ਹੁਣ ਕੱਪੜੇ ਪਾਉਂਦੇ ਸੀਗੇ ਸਿੱਧਰ, ਭੈਣ ਆਈ ਵੀ ਆ ਜਿਹੜੀ ਧੋਣ ਵਾਲੀ, ਫਿਰ ਕਹਿੰਦੇ ਬਾਹਰ ਕੱਢ ਦਈਏ ਪਹਿਲਾਂ, ਫਿਰ ਉਹ ਕੱਪੜੇ ਪਾ ਦੂਗੀ, ਫਿਰ ਲਿਬੜਨਗੇ ਅਤੇ ਫਿਰ ਕੱਢਣੀ ਔਖੀ ਆ। ਹੁਣ ਉਹ ਖੜ੍ਹੀ ਸੀਗੀ ਉੱਧਰ, ਆਪਦੇ ਕੱਪੜੇ ਫੇਰ ਪਾ ਲੂਗੀ, ਚਲੋ ਬਾਅਦ 'ਚ, ਇੰਨੀ ਗੱਡੀ ਕੱਢ ਦਿੰਦੇ ਆ ਕਹਿੰਦੇ ਅਸੀਂ। ਅਤੇ ਲੋ ਜੀ, ਹੁਣ ਆ ਗਏ ਸੀਗਾ ਆਪਾਂ ਰਸੋਈ 'ਚ। ਰਸੋਈ 'ਚ ਆ ਕੇ ਹੁਣ ਭਾਂਡੇ ਢੀਂਡੇ ਮਾਂਜਦੇ ਹਾਂ, ਸਾਫ਼ ਸਫਾਈ, ਦੁੱਧ ਕਾਲੀਆਂ ਕੇਨੀਆਂ ਕੋਨੀਆਂ। ਅਤੇ ਬੇਟਾ ਚਲਿਆ ਗਿਆ ਅਤੇ ਉਹਦੇ ਨਾਲ ਪਹਿਲਾਂ ਤਾਂ ਗੱਡੀ ਕਢਾਈ ਆ, ਔਖਾ ਇਹ ਇਹਦੇ ਨਾਲ ਗੱਡੀ ਕੱਢਣਾ ਵੀ। ਫਿਰ ਉੱਧਰ ਟਰੈਕਟਰ ਖੜ੍ਹਾ ਹੁੰਦਾ, ਇੱਧਰ ਟੈਂਟ ਲਾ ਲਿਆ ਇਹਨਾਂ ਨੇ ਅਤੇ ਹੁਣ ਔਖਾ ਬੜਾ। ਆਪਣੀ ਗੱਡੀ ਵੀ ਮਸਾਂ ਨਿਕਲਦੀ ਆ, ਆਪਣੀ ਚਲੋ ਛੋਟੀ ਆ ਨਿਕਲ ਜਾਂਦੀ ਹੈ, ਵੱਡੀ ਆ। ਉੱਧਰੋਂ ਬੇਟੀ ਆਉਂਦੀ ਆ ਜਦੋਂ ਵੱਡੀ ਗੱਡੀ ਆ ਉਹਨਾਂ ਦੀ ਵੀ, ਉਹ ਵੀ ਮਸਾਂ ਲੰਘਦੀ ਆ, ਆਉਂਦੀ ਆ, ਖੜ੍ਹਾਉਂਦੇ ਨੇ ਜਦੋਂ, ਉਦੋਂ ਤਾਂ ਲੰਘ ਆਉਂਦੀ ਆ ਸਿੱਧੀ, ਜਦੋਂ ਬੈਕ ਮੋੜਦੇ ਨੇ ਪਿੱਛੇ ਫਿਰ ਮਸਾਂ ਨਿਕਲਦੀ ਆ। ਉੱਧਰ ਟਰੈਕਟਰ ਖੜ੍ਹਾ, ਭੀੜ ਹੋਈ ਪਈ ਆ ਉੱਧਰ ਜ਼ਿਆਦਾ, ਬਹੁਤ ਜ਼ਿਆਦਾ। ਅੱਗੇ ਸਾਟਰ ਵਾਲੇ 'ਚ ਖੜ੍ਹ ਜਾਂਦੇ ਹੁੰਦੇ ਸੀਗੇ, ਉਦੋਂ ਸਾਡੇ ਕੋਲ ਗੱਡੀ ਹੈਗੀ ਨਹੀਂ ਸੀਗੀ, ਟਰੈਕਟਰ ਵੀ ਸਾਟਰ ਵਾਲੇ 'ਚ ਖੜ੍ਹਦਾ ਸੀਗਾ ਅਤੇ ਗੱਡੀ ਵੀ। ਹੁਣ ਸਾਟਰ ਵਾਲੇ 'ਚ ਇੱਕ ਤਾਂ ਕਣਕ ਵਾਲੇ ਢੋਲ ਲਾਉਂਦੇ ਨੇ, ਫਿਰ ਉੱਥੇ ਰੇਹ ਲਾਉਂਦੇ ਨੇ, ਉੱਥੇ ਫੀਡ ਲਾਉਂਦੇ ਨੇ, ਇੱਕ ਸਾਡੇ ਵਾਲੀ ਗੱਡੀ ਖੜ੍ਹਦੀ ਆ। ਇੱਧਰ ਉਰੇ ਚੋਂਦਾ ਸਾਰਾ ਮੂਹਰੋਂ, ਜਿੱਥੇ ਆਪਣੇ ਮੋਟਰਸਾਈਕਲ ਖੜ੍ਹਦੇ ਨੇ, ਜਿੱਥੇ ਚੁੱਲ੍ਹਾ, ਇਹਦੇ ਕਰਕੇ ਹੁਣ ਫਿਰ ਸਾਟਰ ਵਾਲੇ 'ਚ ਲਾਇਆ ਵਾ ਸਾਰਾ ਸਮਾਨ। ਹੂੰ ਅੱਜ ਮੱਛਰਦਾਨੀ ਜ਼ਿਆਦਾ ਆ ਗਈ ਮੀਂਹ 'ਚ ਤੇਰੇ।
ਆਹ ਥੈਲਾ ਤਾਂ ਉਹ ਤੀ ਥੱਲੇ ਤੀ ਮੱਛਰਦਾਨੀ ਨਵੀਂ ਲਵਾ ਹੁੰਦੀ ਆ ਕਿ ਨਵੀਂ ਲਿਆ ਕੇ ਫਿਰ ਨਵੀਂ ਸਾਲੀ ਆਈ ਨਹੀਂ ਪਤਾ ਕਦੋਂ।
ਇਹਨੇ ਨਾ ਕਿਹੜਾ ਸਰਨਾ ਤਾਂ ਨਵੀਂ
ਆਹੀ ਪੱਟੀ ਹੋਈ ਹੈ ਇੱਧਰੋਂ, ਬਾਕੀ ਤਾਂ ਠੀਕ ਆ।
ਖੋਲ। ਪਤਾ ਨਹੀਂ।
ਆ ਥੈਲਾ ਤਾਂ ਥੱਲੇ ਪਾਸੇ ਆਊਗਾ, ਦੇਖ ਲਾ। ਹੂੰ।
ਹੂੰ ਆਹ ਉਰੋਂ ਵੀ ਫਟੀ ਵੀ ਆ।
ਮਾੜਾ ਮੋਟਾ ਤਾਂ ਟਾਂਕਾ ਲੱਗ ਜੂ ਜੇ ਕਿਤੇ ਹੋਊਗਾ। ਚੱਲ
ਉਹ ਤਾਂ ਮਾੜੀ ਮਾੜੀ ਆ, ਉਹ ਤਾਂ ਵਧੀਆ ਪਈ ਆ ਇੱਧਰੋਂ ਤਾਂ ਸਾਰੀ, ਆਹ ਉੱਪਰੋਂ ਹੋਊਗੀ।
ਹੂੰ ਆਹ ਆਹ ਥੱਲੇ ਦੱਬਣ ਵਾਸਤੇ ਆ ਥੈਲਾ।
ਇਹਦਾ
ਉਹ ਕੋਈ ਮੌਜ ਜਾਂਦਾ ਇਹਦੇ ਵੀਰੇ ਦੇ ਤੇ ਪਾਉਣ ਨੂੰ।
ਅੰਦਰ।
ਆਹ ਤਾਂ ਤਾਂ ਵੀਰੇ ਦੇ।
ਇਹ ਤੁਰ ਕੇ।
ਤੇ ਲਓ ਜੀ, ਅੱਜ ਤਾਂ ਮੀਂਹ ਨੇ ਫੱਟੇ ਚੱਕ ਤੇ ਬਹੁਤ ਜ਼ਿਆਦੇ ਪੈ ਗਿਆ। ਇਹ ਹੈਗੀਆਂ ਸੀਗੀਆਂ ਜਾਮਣਾਂ ਪਹਿਲਾਂ ਦੀਆਂ, ਮੈਂ ਕਿਹਾ ਇਹਨਾਂ ਨੂੰ ਸਿੱਟ ਦੇਣੀ ਆ, ਜਾਂ ਤਾਂ ਡੰਗਰਾਂ ਨੂੰ ਪਾ ਦੇਣੀ ਜਾਂ ਬਾਹਰ ਸਿੱਟ ਦੇਣੀ ਆ। ਤੇ ਹਟ ਗਿਆ ਹੁਣ, ਮਾੜਾ ਮਾੜਾ ਜਿਹਾ ਪੈ ਰਿਹਾ, ਥੋੜ੍ਹਾ ਥੋੜ੍ਹਾ ਜਿਹਾ ਹਟ ਗਿਆ। ਕਾਫੀ ਮੀਂਹ ਪੈ ਗਿਆ, ਬਹੁਤ ਜ਼ਿਆਦਾ ਪਿਆ। ਦੇਖੋ ਹੁਣ ਵੀ ਸਿਉਣਾ ਦਿਖਣ ਲੱਗਿਆ, ਪਹਿਲਾਂ ਸਿਉਣਾ ਨਹੀਂ ਦਿਖਦਾ ਸੀ, ਇਹ ਦਰਖਤ ਬਿਲਕੁਲ ਨਹੀਂ ਦਿਖਦੇ ਸੀਗੇ। ਇੱਧਰ ਖੇਤਾਂ ਦਾ ਰਾਜਾ ਖੜਾ ਬਾਹਰ ਵਿਚਾਰਾ, ਤਿੰਨ ਦਿਨ ਚਾਰ ਦਿਨ ਸਾਂਝੇ ਬਾਪੂ ਨੂੰ ਕੌਣ ਪੁੱਛੇ, ਉਹ ਕੰਮ ਹੈ। ਤੇ ਬਾਹਰ ਹੀ ਖੜਾ ਰਹਿ ਜਾਂਦਾ ਮੀਂਹ 'ਚ, ਕਣੀ 'ਚ, ਧੁੱਪੇ ਵੀ ਬਾਹਰ ਹੀ ਖੜਾ। ਤੇ ਲੋ ਜੀ, ਹਲੇ ਵੀ ਪੈ ਰਿਹਾ ਥੋੜ੍ਹਾ ਥੋੜ੍ਹਾ ਮੀਂਹ, ਹੁਣ ਹਟ ਗਿਆ ਏ। ਇਹ ਆ ਗਿਆ ਡੌਗੀ, ਇਹਨੂੰ ਰੋਟੀ ਪਾ ਕੇ ਹੁਣ ਆਪਾਂ ਚੱਲੀਏ ਇੱਧਰ। ਇੱਥੇ ਟਰੈਲੀ ਖੜ੍ਹਾ ਤੀ, ਪੈਰ ਤਿਲਸ ਗਿਆ ਤੀ, ਬਚ ਗਈ ਤੀ, ਡਿੱਗੀ ਸੀਗੀ ਉੱਚੀ ਮੈਂ ਤਾਂ। ਹੁਣ ਜਾਂਦੀ ਹਾਂ ਜਾਮਣਾ ਲੈਣ। ਅੱਜ ਤਾਂ ਮੇਰੀਆਂ ਜਾਮਣਾ ਵੀ ਰਹਿ ਗਈਆਂ, ਮੈਂ ਸਵੇਰੇ ਆਈ ਨਹੀਂ ਹੈਗੀ ਅੰਦਰ, ਇੰਨੇ ਨੂੰ ਮੀਂਹ ਆ ਗਿਆ। ਤੇ ਲੋ ਜੀ, ਬੇਟੇ ਨੇ ਗੱਡੀ ਕਢਾਉਣ ਲੱਗ ਗਏ ਸੀਗੇ, ਇੰਨੇ ਮੀਂਹ ਆ ਗਿਆ। ਹੁਣ ਵਾਹਿਗੁਰੂ ਵਾਹਿਗੁਰੂ, ਜਾਮਣਾ ਜਾਮਣਾ ਕਿੰਨੀਆਂ ਡਿੱਗੀਆਂ, ਅੱਜ ਮੈਂ ਆਈ ਨਹੀਂ। ਰਾਤ ਦੀ ਹਵਾ ਨਾਲ ਕਾਹਲੀਆਂ ਕਾਹਲੀਆਂ। ਹੁਣ ਚੁਗੂ, ਹੁਣ ਪਹਿਲਾਂ ਮੀਂਹ ਆ ਗਿਆ। ਵਧੀਆ ਵਧੀਆ ਚੁਗ ਲੈਣੀਆਂ, ਮੋਟੀਆਂ ਮੋਟੀਆਂ, ਕਾਲੀਆਂ ਕਾਲੀਆਂ, ਸਾਬਤੀਆਂ ਦੇ ਧੋ ਲੂੰ।
ਕੇ ਆਏ ਆਏ ਫਿਰ ਗੰਦੀਆਂ ਮੰਦੀਆਂ ਜਿਹੀਆਂ ਸਾਫ਼ ਹੋ ਜਾਣਗੀਆਂ, ਸਾਬਤੀਆਂ ਫਿਰ ਸਾਬਤੀਆਂ ਚੱਕੀਆਂ ਜਾਂਦੀਆਂ ਨੇ, ਫਿਰ ਐਂ ਉੱਪਰੋਂ ਝੜਦੀਆਂ ਨੇ, ਆਪਣੇ ਆਪ ਫੁੱਟਦੀਆਂ ਨੇ, ਹੈ ਨਾ। ਉਰੇ ਪਾਣੀ ਖੜ੍ਹ ਗਿਆ ਤੀ ਇਹਦੇ, ਉਰੇ ਪਾਣੀ ਖੜ੍ਹਾ ਤਾਂ ਹੀ ਇਹਦੇ ਪੈਰ ਚੁੱਭਦਾ, ਹੈ ਨਾ।
ਸਾਹਮਣਾ ਆਪਾਂ ਨਾਲੇ ਤਾਂ ਚੁਗ ਲਿਆ ਮੋਟੀਆਂ ਮੋਟੀਆਂ ਨੀਚੋਂ ਅਤੇ ਨਾਲੇ ਤੋੜ ਲਈਆਂ। ਤੋੜ ਕੇ ਇਹਨਾਂ ਨੂੰ ਧੋ ਕੇ ਸਮਾਰ ਕੇ ਬੋਈਏ 'ਚ ਪਾ ਲਈਆਂ। ਹੁਣ ਧੋਣੀ ਆ, ਤੂੜੀ ਲੱਗ ਜਾਂਦੀ ਇੱਕ ਤਾਂ ਉੱਥੇ ਤੂੜੀ ਆ। ਹੁਣ ਮੈਂ ਕਹਿ ਰਹੀ ਸੀ ਕਿ ਗੰਦੀਆਂ ਮੰਦੀਆਂ ਸਾਫ਼ ਹੋ ਜਾਣਗੀਆਂ, ਉੱਥੇ ਸਾਫ਼ ਝਾੜੂ ਲਾ ਕੇ ਆਊਂ ਸ਼ਾਮ ਨੂੰ, ਦੇਖੂੰ ਫਿਰ ਜਿਹੜੀਆਂ ਰੋਜ਼ ਰੋਜ਼ ਗਿਰਿਆ ਕਰਨਗੀਆਂ ਚੁੱਕ ਲਿਆ ਕਰਾਂਗੇ ਸਾਫ਼ ਤੀਆਂ। ਹੁਣ ਉੱਪਰੋਂ ਤੋੜੀਆਂ ਤਾਂ ਜਾਂਦੀਆਂ ਨਹੀਂ, ਉੱਪਰੋਂ ਉੱਪਰੋਂ ਡਿੱਗ ਜਾਂਦੀਆਂ ਨੇ। ਅਤੇ ਲਓ ਜੀ, ਹੁਣ ਆਪਾਂ ਰੋਟੀ ਲਾਉਂਦੇ ਸੀਗੇ ਆਪਣੇ ਲਈ। ਇਹ ਪਨੀਰ ਪਾੜਦੀ ਸੀਗੀ, ਦੁੱਧ ਦੁੱਧ ਤੋਂ ਮਲਾਈ ਸੀਗੀ ਇਹ, ਮਲਾਈ ਤੋਂ ਮੈਂ ਦੁੱਧ ਰਿੜਕ ਲਿਆ ਸੀਗਾ, ਦੁੱਧ ਰਿੜਕ ਕੇ ਮੱਖਣ ਕੱਢ ਲਿਆ। ਉਸ ਤੋਂ ਬਾਅਦ ਇਹ ਦੁੱਧ ਹੀ ਸੀਗਾ, ਚੱਲ ਲੱਸੀ ਤਾਂ ਪੀਣੀ ਨਹੀਂ ਸੀਗੀ ਕਿਸੇ ਨੇ ਇਹ ਦੁੱਧ ਜਾ। ਫਿਰ ਮੈਂ ਇਹ ਪਨੀਰ ਫਾੜਤਾ ਸੀਗਾ ਇੱਕਣ, ਮੈਂ ਕਿਹਾ ਇੰਨੇ ਪਨੀਰ ਪਾੜ ਦਿੰਦੇ ਹਾਂ, ਰੋਟੀ ਲਾ ਕੇ ਕੰਮ ਨਿਬੇੜਤਾ, ਦਾਲ ਕੱਢ ਦਿੰਦੇ ਹਾਂ। ਹੁਣ ਇਹ ਕੁੱਕਰ ਮਾਂਜੂਗੀ, ਇਹ ਪਾਣੀ ਜਿਹਾ ਪਾ ਦੂੰ, ਖੱਟੀ ਜਿਹੀ ਲੱਸੀ ਜਮਾਂਗਾ, ਫਿਰ ਮਾਂਜੂਗੀ। ਅਤੇ ਲੋ ਜੀ, ਹੁਣ ਮੈਨੂੰ ਇੱਥੇ ਉਤਾਰ ਗਏ ਸੀਗੇ, ਉਹ ਚਲੇ ਗਏ ਗਾਹਾਂ। ਮੈਂ ਹੁਣ ਇਹ ਜਾਂਦੀ ਸੀਗੀ ਭੈਣ ਜੀ ਕੋਲ। ਅੱਜ ਅੱਜ ਮੀਂਹ ਪੈ ਗਿਆ, ਉਹ ਮੈਨੂੰ ਉਰੇ ਉਤਾਰ ਗਏ, ਚਲੇ ਗਏ ਪਟਿਆਲੇ ਲੰਘ ਗਏ। ਮੈਂ ਕਿਹਾ, ਕਹਿੰਦੇ ਤੁਰ ਕੇ ਚਲੇ ਜਾ। ਹੁਣ ਮੈਨੂੰ ਤੁਰਨਾ ਵੀ ਖਾਸਾ ਪਊ। ਡੌਗੀ ਵੀ ਮੈਨੂੰ ਲੱਗਦਾ ਖਾਸੀ ਬੈਠੇ ਨੇ ਬਾਹਰ ਮੂਹਰੇ, ਕਿਤੇ ਫੜ ਵੀ ਨਾ ਲਏ। ਇਹ ਵੀ ਖਾਸੇ ਰੱਖੀ ਬੈਠੀ ਆ ਡੌਗੀ। ਅਤੇ ਕਿੰਨਾ ਸੋਹਣਾ ਮੌਸਮ ਲੱਗਦਾ, ਤੁਰਨਾ ਵਧੀਆ ਲੱਗਦਾ, ਜਾਨਵਰ ਬੋਲਦੇ ਨੇ, ਪੰਛੀ, ਪਸ਼ੂ ਪੰਛੀ, ਜਾਨਵਰ ਵੀ ਕਈ ਬੈਠੇ ਨੇ ਇਹਦੇ ਬਾਹਰ ਮੂਹਰੇ। ਹੁਣ ਡਰ ਲੱਗਦਾ ਵੀ ਇੱਧਰ ਲੰਘੇ, ਦੋ ਆ ਬੈਠੇ ਨੇ ਗੇਟ ਮੂਹਰੇ। ਹੁਣ ਪਹਿਲਾਂ ਬਾਹਰ ਖੋਲ੍ਹਾਂ, ਕਿਤੇ ਦੇਖਦੀ ਹਾਂ, ਬੈਲ ਮਾਰ ਕੇ ਦੇਖਦੀ ਹਾਂ, ਕਿਤੇ ਫੜ ਨਾ ਲੈਣ ਮੈਨੂੰ ਇਹ ਡੌਗੀ, ਲੱਤ ਫੜ ਲੈਣ ਕਿਤੇ।
ਤੇ ਲਓ ਜੀ, ਚਲੋ ਦੇਖੀ ਜਾਓ, ਹੁਣ ਗੇਟ ਖੋਲ੍ਹਦੀ ਹਾਂ ਵੀ ਬਚ ਗਈ, ਬਚ ਗਈ। ਲਓ ਜੀ, ਇੱਕ ਵਜੇ ਘਰੇ ਆ ਗਏ ਸੀਗੇ ਆਪਣੇ। ਘਰੇ ਆ ਕੇ ਹੁਣ ਮੈਂ ਧੋਣੀ ਆ ਕੱਪੜੇ, ਲਗਾਉਣੀ ਆ ਮਸ਼ੀਨ। ਸਵੇਰੇ ਮੀਂਹ ਆ ਗਿਆ ਸੀਗਾ ਬਹੁਤ ਜ਼ਿਆਦਾ, ਫਿਰ ਧੋਏ ਨਹੀਂ। ਹੁਣ ਫਿਰ ਰਿਸ਼ਤੇਦਾਰ ਆ ਗਏ ਸੀਗੇ ਤਿੰਨ ਕੁ ਵਜੇ ਅਤੇ ਹੁਣ ਕੱਪੜੇ ਧੋ ਕੇ ਸੁੱਕਣੇ ਪਾਤੇ, ਦੇਖੀ ਜਾਊ, ਸੁਕਾ ਕੇ ਪਾਤੇ ਅੱਜ। ਸੁੱਕ ਜਾਣਗੇ ਫਿਰ ਲਾ ਦੂੰ। ਬੇਟਾ ਕਹਿੰਦਾ ਪੱਗਾਂ ਕਾਲੀਆਂ ਧੋਣ ਵਾਲੀਆਂ ਨੇ ਦੋਹੇ, ਉਹ ਧੋਤੀਆਂ ਨੇ।